ਗੁਰੂ ਪਿਆਰਿਓ, ਕਈ ਵਾਰੀ ਸਮਾਜ ਵਿੱਚ ਵਿਚਰਦਿਆਂ ਹਾਲਾਤ ਇੱਦਾਂ ਦੇ ਬਣ ਜਾਂਦੇ ਆ ਕਿ ਜਦੋਂ ਕੋਈ ਸਾਨੂੰ ਕੁਝ ਕਹਿ ਦਿੰਦਾ, ਉਹਦੀ ਕਹੀ ਹੋਈ ਗੱਲ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਕੋਸ਼ਿਸ਼ ਹੁੰਦੀ ਆ ਵੀ ਜੇ ਕੁਝ ਕਹੇ, ਮਨ ਕਰਦਾ ਵੀ ਉਹਦੇ ਨਾਲ ਲੜਾਈ ਕੀਤੀ ਜਾਵੇ। ਕਿਸੇ ਦੀ ਗੱਲ ਬਰਦਾਸ਼ਤ ਕਰ ਸਕੀਏ, ਇੰਨੀ ਅਵਸਥਾ ਬਣੀ ਨਹੀਂ ਅਜੇ ਹੈ ਨਾ। ਇਸ ਤਰ੍ਹਾਂ ਮਨ ਦੇ ਵਿੱਚ ਮਨ ਕੋਈ ਹੋਰ ਚੀਜ਼ ਕਰਨ ਨੂੰ ਕਹਿੰਦਾ, ਕਈ ਵਾਰੀ ਆਪਾਂ ਡਰਦੇ ਚੀਜ਼ ਕਰਦੇ ਨਹੀਂ, ਪਰ ਫਿਰ ਵੀ ਮਨ ਈਰਖਾ ਵਿੱਚ ਘੁਲਿਆ ਰਹਿੰਦਾ, ਅੰਦਰ ਜਲਣ ਰਹਿੰਦੀ ਆ, ਤੜਫ ਰਹਿੰਦੀ ਆ, ਤਾਂ ਮਨ ਦੇ ਉੱਪਰ ਕਾਬੂ ਨਹੀਂ ਹੁੰਦਾ। ਇਹੋ ਜਿਹੇ ਕਾਰਨ ਕਈ ਬਣ ਜਾਂਦੇ ਆ। ਇੱਦਾਂ ਹੀ ਬਾਬਾ ਨੰਦ ਸਿੰਘ ਜੀ ਤੋਂ ਕਿਸੇ ਨੇ ਪੁੱਛਿਆ ਸੀ ਵੀ ਕੋਈ ਜੁਗਤੀ ਦੱਸ ਦਿਓ ਵੀ ਇਹ ਗੱਲਾਂ ਸਾਨੂੰ ਤੰਗ ਨਾ ਕਰਨ। ਉਹਨਾਂ ਆਖਿਆ ਸੀ, ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਤੁਹਾਨੂੰ ਇੱਦਾਂ ਦੀ ਗੱਲ ਬਣ ਜੇ ਵੀ ਕਿਸੇ ਦੀ ਕਹੀ ਹੋਈ ਗੱਲ ਚੁੱਭਦੀ ਆ, ਤੁਸੀਂ ਆਪਣਾ ਨੇਮ ਵਧਾਓ। ਨੇਮ ਕਿਵੇਂ ਵਧਾਉਣਾ ਹੈ? ਨੇਮ ਦੇ ਵਿੱਚ ਕਿਹੜੀ ਬਾਣੀ ਪੜ੍ਹਨੀ ਆ? chaupai sahib di bani ਪੜ੍ਹਨੀ ਆ, ਜਿਹੜੀ ਰੱਖਿਆ ਕਰਦੀ ਆ ਸਾਡੀ ਵਿਕਾਰਾਂ ਤੋਂ। chaupai sahib da path ਆਪਾਂ ਜੇ ਧਿਆਨ ਦੇ ਨਾਲ ਵੀ ਕਰਦੇ ਹਾਂ, ਸਹਿਜੇ ਸਹਿਜੇ 6-7 ਮਿੰਟ ਦੇ ਵਿੱਚ ਹੋ ਜਾਂਦਾ ਹੈ। ਕਈ ਵਾਰੀ ਅਸੀਂ ਕਾਹਲੀ ਵਿੱਚ ਕਰਦੇ ਹਾਂ, 3-4 ਮਿੰਟ ਵਿੱਚ ਵੀ ਸਮਾਪਤ ਹੋ ਜਾਂਦਾ, ਪਰ ਸਹਿਜੇ ਸਹਿਜੇ ਪਾਠ ਕਰੋ ਜੀ, 7 ਦੇ ਭਾਵੇਂ 8 ਮਿੰਟ ਲੱਗ ਜਾਣ। chaupai sahib ਦਾ ਪਾਠ ਕਰਕੇ ਅਰਦਾਸ ਕਰਨੀ ਹੈ। ਉਹਨਾਂ ਪੁੱਛਿਆ, ਬਾਬਾ ਜੀ ਅਰਦਾਸ ਕੀ ਕਰਨੀ ਹੈ? ਕਹਿੰਦੇ ਇਹ ਅਰਦਾਸ ਕਰਨੀ ਆ ਕਿ ਇਹੀ ਗੱਲਾਂ ਮੈਨੂੰ ਤੰਗ ਕਰ ਰਹੀਆਂ ਨੇ, ਇਸ ਕਰਕੇ ਜੇਕਰ ਇਹੋ ਜਿਹੇ ਵਿਚਾਰ ਤੰਗ ਕਰਦੇ ਆ ਤੇ ਨਿਰਮਲ ਭਾਉ ਜਿਹੜਾ ਉਹ ਮਨ ਦੇ ਵਿੱਚ ਰੱਖਣਾ ਹੈ। ਨਿਰਮਲ ਭਾਉ ਹੁਣ ਕਹਿੰਦੇ ਕੀ ਹੋਇਆ ਗੁਰਮੁਖ ਪਿਆਰਿਓ? ਤਾਂ ਨਿਰਮਲ ਭਾਉ ਹੁੰਦਾ ਕਿ ਆਪਣੇ ਆਪ ਨੂੰ ਗੁਰੂ ਅੱਗੇ ਸਮਰਪਣ ਕਰ ਦੇਣਾ। ਸਤਿਗੁਰੂ ਮਹਾਰਾਜ ਇਹੋ ਜਿਹੀ ਕੋਈ ਵਿੱਧ ਬਣਾ ਦਿਓ ਕਿ ਇਹ ਗੱਲਾਂ ਮੇਰੇ ਦਿਲ ਦੇ ਵਿੱਚੋਂ ਨਿਕਲ ਜਾਣ ਬਾਹਰ। ਵਾਰ-ਵਾਰ ਤਰਲਾ ਕਰੋ ਵੀ ਔਗਣ ਮੇਰੇ ਜਿਹੜੇ ਮੈਂ ਪਛਾਣ ਲਏ ਆ, ਪਰ ਦੂਰ ਨਹੀਂ ਹੋ ਰਹੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਮਿਹਰਬਾਨ ਹੁੰਦੇ ਆ ਤੇ ਆਪ ਹੀ ਮਹਾਰਾਜ ਜੀ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਸੋਈ ਵਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਅਵਗੁਣ ਸਭ ਢਕੀਐ। ਔਗਣਾਂ ਦੀ ਪਛਾਣ ਵੀ ਹੋ ਗਈ ਆ, ਔਗਣ ਦੂਰ ਨਹੀਂ ਹੋ ਰਹੇ। ਚੌਪਈ ਸਾਹਿਬ ਦੇ ਪਾਠ ਵਿੱਚ ਇੰਨੀ ਜ਼ਿਆਦਾ ਸ਼ਕਤੀ ਆ, ਇੰਨੀ ਜ਼ਿਆਦਾ ਸ਼ਕਤੀ ਆ, ਇਹ ਰੱਖਿਆ ਵੀ ਕਰਦੀ ਆ, ਜਿਹੜੀਆਂ ਬੁਰੀਆਂ ਆਦਤਾਂ ਅੰਦਰ ਬਣੀਆਂ ਹੁੰਦੀਆਂ ਨੇ ਉਹਨਾਂ ਨੂੰ ਦੂਰ ਵੀ ਕਰਦੀ ਆ। ਹੁਣ ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ ਇਹਦੇ ਨਾਲ, ਉਹ ਇਹ ਹੈ ਗੁਰਮੁਖੋ ਕਿ ਚੌਪਈ ਸਾਹਿਬ ਦਾ ਜਦੋਂ ਪਾਠ ਕਰਨਾ, ਕੋਲ ਜਲ ਰੱਖ ਲੈਣਾ ਹੈ। ਜਲ ਦਾ ਆਪਣਾ ਪ੍ਰਭਾਵ। ਦਰਬਾਰ ਸਾਹਿਬ ਜਾਓ, ਉੱਥੇ ਸਰੋਵਰ ਵਿੱਚ ਜਲ ਆ, ਤਰਨ ਤਾਰਨ ਸਾਹਿਬ ਜਾਓ, ਉੱਥੇ ਸਭ ਤੋਂ ਵੱਡਾ ਸਰੋਵਰ ਆਕਾਰ ਦੇ ਵਿੱਚ, ਉਹਦੇ ਵਿੱਚ ਵੀ ਜਲ ਆ। ਉਹ ਇਕੱਲਾ ਪਾਣੀ ਨਹੀਂ, ਉਹਦੇ ਨਾਲ ਬਾਣੀ ਵੀ ਆ। ਪਵਿੱਤਰ ਜਲ ਬਣ ਗਿਆ ਨਾ। ਲੋਕ ਉਹਦੇ ਵਿੱਚ ਇਸ਼ਨਾਨ ਕਰਦੇ ਆ, ਸੰਗਤ ਰੂਪ ਵਿੱਚ ਹੋ ਕੇ ਉਹਨਾਂ ਦੇ ਦੁੱਖ ਦੂਰ ਹੁੰਦੇ ਆ। ਤੁਸੀਂ ਵੀ ਆਪਣੇ ਪਾਸ ਜਲ ਰੱਖ ਲੈਣਾ ਹੈ। ਕਈ ਵਾਰੀ ਆਪਾਂ ਕਹਿੰਦੇ ਇਹਦਾ ਕੀ ਮਹੱਤਵ ਆ। ਪੁਰਾਤਨ ਸਮੇਂ ਵਿੱਚ ਜਦੋਂ ਗ੍ਰੰਥੀ ਸਿੰਘ ਪਾਠ ਕਰਦੇ ਸੀ, ਕੋਲ ਜਲ ਰੱਖਦੇ ਸੀ, ਇਸ ਕਰਕੇ ਵੀ ਕੋਈ ਕਿਤੇ ਕੋਈ ਅਣਹੋਣੀ ਘਟਨਾ ਨਾ ਹੋ ਜੇ, ਉਹਨੂੰ ਪਾਣੀ ਪਾ ਕੇ ਅੱਗ ਨੂੰ ਬੁਝਾਇਆ ਜਾ ਸਕਦਾ। ਅਤੇ ਨਾਲ ਇਹ ਵੀ ਸੀ ਕਿ ਜਲ ਨੂੰ ਛਕਣਾ ਵੀ ਹੁੰਦਾ ਸੀ। ਸਾਰੇ ਪ੍ਰਸ਼ਾਦ ਵਜੋਂ ਜਦੋਂ ਸਹਿਜ ਪਾਠ ਦੀ ਸਮਾਪਤੀ ਹੁੰਦੀ ਸੀ, ਸਾਰੇ ਜਲ ਛਕਦੇ ਹੁੰਦੇ ਸੀ, ਕਿਉਂਕਿ ਫਿਰ ਉਹ ਜਲ ਜਿਹੜਾ ਉਹ 'ਚ ਬਾਣੀ ਦਾ ਅਸਰ ਹੁੰਦਾ। ਜਲ ਜਿਹੜਾ ਇਹ ਵਿਗਿਆਨੀ ਵੀ ਮੰਨਦੇ ਆ ਪ੍ਰਭਾਵ ਕਬੂਲਦਾ, ਤਰੰਗਾਂ ਜਿਹੜੀਆਂ ਬਣਦੀਆਂ ਨੇ, ਵਾਈਬ੍ਰੇਸ਼ਨ ਜਿਹੜੀ ਆ ਕਬੂਲਦਾ। ਇਹਦੇ ਕ੍ਰਿਸਟਲ ਦੇਖੇ ਗਏ ਆ, ਵਧੀਆ ਤਰੀਕੇ ਦੇ ਬਣੇ ਹੁੰਦੇ ਆ, ਜਿੱਥੇ ਸੰਗੀਤ ਚੱਲਦਾ, ਰੱਬੀ ਬਾਣੀ ਚੱਲਦੀ ਆ। ਤਾਂ ਤੁਸੀਂ ਵਿਗਿਆਨਕ ਗੱਲਾਂ ਦੇ ਚੱਕਰਾਂ 'ਚ ਵੀ ਨਹੀਂ ਪੈਣਾ, ਜਿਹੜੀ ਸਾਡੀ ਪੁਰਾਣੀ ਰਵਾਇਤ ਹੈ ਉਹਨੂੰ ਲੈ ਕੇ ਚੱਲਣਾ। ਨਾਲ ਤੁਸੀਂ ਵੇਖੋਗੇ ਜਦੋਂ ਚੌਪਈ ਸਾਹਿਬ ਦੇ ਪਾਠ ਕਰੋਗੇ, ਨਾਲ ਉਹਦੇ ਜਲ ਰੱਖੋਗੇ, ਛਕੋਗੇ, ਤੁਹਾਡੀ ਜ਼ਿੰਦਗੀ ਵਿੱਚ ਸਹਿਜ ਆਉਣਾ ਸ਼ੁਰੂ ਹੋ ਜਾਏਗਾ। ਬਾਣੀ ਭਾਵੇਂ ਕੋਈ ਵੀ ਆ, ਚੌਪਈ ਸਾਹਿਬ ਦੀ ਆ, ਸ੍ਰੀ ਜਪਜੀ ਸਾਹਿਬ ਦੀ ਆ, ਸ੍ਰੀ ਜਾਪ ਸਾਹਿਬ ਦੀ ਆ, ਤੋ ਪ੍ਰਸਾਦ ਸਵਈਏ ਹਨ, ਆਨੰਦ ਸਾਹਿਬ ਆ, ਰਹਿਰਾਸ ਸਾਹਿਬ ਆ, ਕੀਰਤਨ ਸੋਹਿਲਾ, ਕੋਈ ਵੀ ਬਾਣੀ ਆ, ਪਰ ਪੜ੍ਹੀ ਉਹ ਮਨ ਦੇ ਨਾਲ ਜਾਵੇ। ਇਸ ਕਰਕੇ ਸੁਖ ਦਾਤਾ ਗੁਰ ਸੇਵੀਐ, ਸਭ ਅਵਗੁਣ ਕੱਢੈ ਧੋਏ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਵੀ ਮਨ ਦੇ ਵਿੱਚ ਸਵਾਲ ਆ ਜਾਂਦੇ ਆ ਵੀ ਮਾਲਾ ਫੇਰਨ ਦਾ ਜ਼ਿਕਰ ਕਰਦੇ ਆ। ਕਈ ਲੋਕ ਕਹਿੰਦੇ ਆ ਮਾਲਾ ਫੜਨੀ ਦਿਖਾਵਾ ਹੁੰਦਾ। ਵੈਸੇ ਹਰ ਪ੍ਰਚਾਰਕ ਦੇ ਆਪਣੇ ਵਿਚਾਰ ਆ, ਪਰ ਜੇ ਅਸੀਂ ਗੁਰੂ ਸਾਹਿਬਾਨ ਦਾ ਇਤਿਹਾਸ ਪੜ੍ਹੀਏ, ਉਹਨਾਂ ਨੇ ਵੀ ਕਈ ਵਾਰੀ ਆਪਾਂ ਵੇਖਦੇ ਹਾਂ ਜਿਹੜੇ ਉਹਨਾਂ ਦੇ ਪਿਆਰੇ ਆ ਉਹ ਮਾਲਾ ਫੇਰਦੇ ਰਹੇ ਆ। ਅੱਜ ਵੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਿਮਰਨਾ ਮੌਜੂਦ ਆ ਬਿਲਗਾ ਪਿੰਡ ਦੇ ਵਿੱਚ। ਬਾਣੀ ਵਿੱਚ ਵੀ ਜ਼ਿਕਰ ਆਉਂਦਾ, ਭੂਖੇ ਭਗਤ ਨਾ ਕੀਜੈ ਜੇ ਮਾਲਾ ਆਪਣੀ ਲੀਜੈ। ਗੁਰੂ ਪਿਆਰਿਓ, ਜੇ ਮਾਲਾ ਇਹਦੇ ਲਈ ਰੱਖੀ ਆ ਵੀ ਉਹ ਰੱਬ ਦੀ ਯਾਦ ਨਾ ਭੁੱਲੇ, ਕੋਈ ਗੱਲ ਨਹੀਂ। ਜੇ ਮਾਲਾ ਹੁਣ ਦਿਖਾਵੇ ਲਈ ਰੱਖੀ ਆ, ਫਿਰ ਉਹ ਪਖੰਡ ਆ। ਤੇ ਹੁਣ ਤੁਸੀਂ ਬਹੁਤ ਸਾਰੇ ਲੋਕ ਦੇਖੇ ਹੋਣੇ ਆ, ਮਾਲਾ ਫਿਰਤੀ ਹਾਥ ਮੈਂ, ਜੀਭ ਫਿਰੈ ਮੁਖ ਮਾਹੇ, ਠੌਰ ਠੌਰ ਮਨੂਆ ਫਿਰੈ, ਇਹ ਭਜਨ ਕਛ ਨਾਹੀ। ਇਹ ਤਾਂ ਭਜਨ ਬੰਦਗੀ ਨਹੀਂ ਜੀ, ਇਹ ਤਾਂ ਨਾਮ ਸਿਮਰਨ ਨਹੀਂ ਜੀ, ਇਹ ਤਾਂ ਫਿਰ ਵਿਖਾਵਾ ਹੋ ਗਿਆ। ਇੱਦਾਂ ਦੀ ਮਾਲਾ ਫੜਨੀ ਵੀ ਠੀਕ ਨਹੀਂ। ਕੋਲ ਜਲ ਰੱਖ ਲੈਣਾ, ਪਖੰਡ ਕਰਨਾ ਪਾਣੀ ਦੇ ਨਾਂ 'ਤੇ ਇਸ ਤਰ੍ਹਾਂ ਭਾਈ, ਪਰ ਬਾਣੀ ਨਾ ਪੜ੍ਹਨੀ, ਇਹ ਤਾਂ ਠੀਕ ਨਹੀਂ ਜੀ।
ਜਲ ਜਿਹੜਾ ਆਪਣਾ ਪ੍ਰਭਾਵ ਕਬੂਲਦਾ। ਦੇਖੋ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਲ ਜਦੋਂ ਆਪਾਂ ਛਕਦੇ ਹਾਂ, ਉਹ ਬਾਣੀ ਵਾਲਾ, ਜਾਂ ਇਸ਼ਨਾਨ ਕਰਦੇ ਹਾਂ, ਅਸਰ ਤਾਂ ਉਹਦਾ ਹੋਣਾ ਹੀ ਹੋਣਾ। ਚੰਗੀ ਚੀਜ਼ ਦਾ ਅਸਰ ਹੁੰਦਾ, ਸਹਿਜੇ ਹੁੰਦਾ, ਬੁਰੀ ਚੀਜ਼ ਦਾ ਅਸਰ ਅਸੀਂ ਛੇਤੀ ਕਬੂਲਦੇ ਹਾਂ। ਤਾਂ ਇਸ ਕਰਕੇ ਭਾਈ ਸਾਨੂੰ ਲੋੜ ਆ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ। ਆਓ ਇੱਕ ਸੁੰਦਰ ਕਥਾ ਸਰਵਣ ਕਰਦੇ ਹਾਂ, ਬੜੀ ਸੁੰਦਰ ਹੈ, ਕਿਉਂਕਿ ਕਈ ਵਾਰ ਇਹ ਹੁੰਦਾ ਸਾਡੇ ਮਨ ਦੇ ਵਿੱਚ ਵੀ ਸਾਖੀ ਦੁਆਰਾ ਦ੍ਰਿਸ਼ਟਾਂਤ ਦਿੱਤਾ ਜਾਵੇ, ਅਸੀਂ ਸਹਿਜੇ ਸਮਝ ਜਾਂਦੇ ਹਾਂ। ਇਹ ਇੱਕ ਕਥਾ ਆਉਂਦੀ ਆ ਬੜੀ ਸੁੰਦਰ। ਭਾਰਤ ਦਾ ਦੱਖਣ ਦਾ ਇਲਾਕਾ, ਉਹਦੇ ਵਿੱਚ ਇੱਕ ਛੋਟੀ ਜਿਹੀ ਰਿਆਸਤ ਦਾ ਧਰਮਪਾਲ ਧਰਮੀ ਰਾਜਾ ਰਾਜ ਕਰਦਾ ਸੀ। ਉਹਦੀ ਪਰਜਾ ਬੜੀ ਸੁਖੀ ਸੀ। ਦੇਖੋ, ਰਾਜੇ ਚੰਗੇ ਹੋਣ ਤੇ ਪਰਜਾ ਸੁਖੀ ਹੁੰਦੀ ਆ। ਉਹਦੇ ਰਾਜ ਵਿੱਚ ਜਿਵੇਂ ਅੱਜ ਆਪਾਂ ਵੇਖਦੇ ਹਾਂ ਭ੍ਰਿਸ਼ਟਾਚਾਰ ਆ, ਚੋਰੀਆਂ ਹੁੰਦੀਆਂ, ਲੁਟੇਰੇ ਤੁਰੇ ਫਿਰਦੇ ਆ, ਇੱਦਾਂ ਦੀ ਕੋਈ ਚੀਜ਼ ਨਹੀਂ ਸੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਬਿਲਕੁਲ ਉੱਦਾਂ ਹੀ ਧਰਮਪਾਲ ਰਾਜੇ ਦਾ ਜਿਹੜਾ ਰਾਜ ਸੀ, ਬਹੁਤ ਜ਼ਿਆਦਾ ਵਧੀਆ ਰਾਜ ਸੀਗਾ। ਰਾਜਾ ਬੁਢੇਪੇ 'ਚ ਬਿਮਾਰ ਹੋ ਗਿਆ, ਕਿਉਂਕਿ ਬੰਦੇ 'ਤੇ ਸਦਾ ਨਹੀਂ ਉਹੋ ਜਿਹੇ ਦਿਨ ਰਹਿੰਦੇ। ਬਜ਼ੁਰਗ ਹੋ ਗਿਆ, ਬਿਮਾਰ ਹੋ ਗਿਆ। ਹੁਣ ਉਹਦਾ ਇੱਕੋ ਹੀ ਇੱਕ ਪੁੱਤਰ ਸੀਗਾ, ਪਰ ਉਹ ਖੋਟੀ ਬੁੱਧੀ ਵਾਲਾ ਵਜ਼ੀਰ ਧ੍ਰਿਸ਼ਟ ਬੁੱਧੀ ਸੀ ਉੱਥੇ। ਉਹਨੇ ਸੋਚਿਆ, ਜੇ ਰਾਜੇ ਦੇ ਪੁੱਤ ਨੂੰ ਮੈਂ ਮਾਰ ਦੇਵਾਂ ਤੇ ਮੇਰਾ ਪੁੱਤ ਮਦਨ ਜਿਹੜਾ ਰਾਜ ਗੱਦੀ 'ਤੇ ਬਹਿ ਜਾਏਗਾ। ਹੁਣ ਦੇਖੋ, ਜਿਹੜੇ ਬਾਣੀ ਨਹੀਂ ਪੜ੍ਹਦੇ, ਰੱਬ ਨਾਲੋਂ ਟੁੱਟੇ ਹੁੰਦੇ ਆ, ਉਹਨਾਂ ਦੇ ਅੰਦਰ ਇਹੋ ਜਿਹੇ ਖਿਆਲ ਪੈਦਾ ਹੋਣੀ ਇੱਕ ਆਮ ਗੱਲ ਆ। ਵਜ਼ੀਰ ਜਿਹੜਾ ਸੀਗਾ, ਉਹਦੇ ਵਿੱਚ ਇਹੋ ਜਿਹੀ ਮਾੜੀ ਬਿਰਤੀ ਆ ਗਈ। ਉਹਨੇ ਕੀ ਕੀਤਾ, ਰਾਜੇ ਦੇ ਪੁੱਤਰ ਚੰਦਰਹਾਸ ਨੂੰ ਚਿੱਠੀ ਦਿੱਤੀ ਤੇ ਕਿਹਾ, ਇਹ ਚਿੱਠੀ ਤੂੰ ਮੇਰੇ ਪੁੱਤਰ ਮਦਨ ਨੂੰ ਦੇ ਕੇ ਆ। ਚੰਦਰਹਾਸ ਵਿਚਾਰਾ ਭੋਲਾ ਸੀ, ਚਿੱਠੀ ਲੈ ਕੇ ਵਜ਼ੀਰ ਦੇ ਪਿੰਡ ਟੋਡਰਪੁਰ ਪਹੁੰਚ ਗਿਆ, ਜਿਹੜਾ 40 ਕੋਹ ਤੋਂ ਸੀ, ਉੱਥੇ ਕਾਫੀ ਵਾਟ ਸੀਗੀ। ਉੱਥੇ ਜਦੋਂ ਪਹੁੰਚਿਆ ਨਾ, ਤੇ ਗਰਮੀ ਦੀ ਧੁੱਪ ਵਿੱਚ ਥੱਕਿਆ ਹਾਰਿਆ ਪਿੰਡ ਦਾ ਇੱਕ ਬਾਗ ਸੀ, ਉਹਦੇ ਵਿੱਚ ਘੋੜਾ ਬੰਨ੍ਹ ਕੇ ਆਰਾਮ ਕਰਨ ਲਈ ਦਰਖਤ ਥੱਲੇ ਸੌਂ ਗਿਆ। ਮੈਂ ਤੁਹਾਨੂੰ ਦੱਸਦਾ ਵੀ ਕਰਮ ਕਿਵੇਂ ਕੰਮ ਕਰਦੇ ਆ। ਵਜ਼ੀਰ ਜਿਹੜਾ ਸੀਗਾ ਧ੍ਰਿਸ਼ਟ, ਉਹਦੀ ਸ਼ਹਿਜ਼ਾਦੀ ਆਪਣੀਆਂ ਸਹੇਲੀਆਂ ਦੇ ਸਮੇਤ ਬਾਗ ਵਿੱਚ ਸੈਰ ਕਰਨ ਆ ਗਈ ਹੈ, ਤੇ ਉਹ ਰਾਜਕੁਮਾਰ ਚੰਦਰਹਾਸ ਦਾ ਜਲਾਲ ਜਦੋਂ ਉਹਨੇ ਦੇਖਿਆ, ਬੜੀ ਖੁਸ਼ ਹੋ ਗਈ ਆ। ਬਹੁਤ ਜ਼ਿਆਦਾ ਮਨ ਦੇ ਵਿੱਚ ਭਾਵ ਕਿ ਉਹਦੇ ਆਇਆ ਵੀ ਮੈਂ ਇਹ ਰਾਜਕੁਮਾਰ ਨਾਲ ਵਿਆਹ ਕਰਵਾ ਲਾਂ। ਮਨ ਹੀ ਮਨ ਦੇ ਵਿੱਚ ਵਜ਼ੀਰ ਦੀ ਲੜਕੀ ਨੇ ਚੰਦਰਹਾਸ ਨੂੰ ਆਪਣਾ ਪਤੀ ਮੰਨ ਲਿਆ ਮਨ ਕਰਕੇ। ਹੁਣ ਆਪਾਂ ਜਿਹਨੂੰ ਮਨ ਕਰਕੇ ਮੰਨ ਲਈਏ, ਉਹ ਚੀਜ਼ ਸਾਡੇ ਵਾਸਤੇ ਹੁੰਦੀ ਆ, ਦੂਜੀ ਚੀਜ਼ ਸਾਡੇ ਵਾਸਤੇ ਨਹੀਂ ਹੁੰਦੀ। ਸੁੱਤੇ ਪਏ ਚੰਦਰਹਾਸ ਦੀ ਜੇਬ ਚੋਂ ਚਿੱਠੀ ਕੱਢੀ ਆ। ਚਿੱਠੀ 'ਚ ਪਤਾ ਕੀ ਲਿਖਿਆ ਸੀ? ਕਿ ਇਹਨੂੰ ਜਦੋਂ ਦੇਖੋ, ਦੇਖਦਿਆਂ ਸਾਰ ਜ਼ਹਿਰ ਦੇ ਦੇਣੀ ਇਹਨੂੰ। ਲੜਕੀ ਨੇ ਸੋਚਿਆ ਵੀ ਮੇਰਾ ਪਿਤਾ ਐਸਾ ਨਹੀਂ ਜੋ ਕਿਸੇ ਨੂੰ ਮਾਰਨ ਦੀ ਸੋਚੇ। ਵਜ਼ੀਰ ਦੀ ਲੜਕੀ ਦਾ ਨਾਮ ਵੀ ਵਿਖਿਆ ਸੀ। ਸ਼ਹਿਜ਼ਾਦੀ ਨੇ ਝੱਟ ਅੱਖ ਚੋਂ ਕੱਖ ਨਾਲ ਕੱਜਲ ਨੂੰ ਲਾਹ ਕੇ ਵਿੱਖ ਦੀ ਬਜਾਏ ਵਿਖਿਆ ਬਣਾ ਦਿੱਤਾ ਉੱਥੇ।
ਬਿਖ ਲਿਖਿਆ ਹੋਇਆ ਸੀ ਨਾ, ਬਿਖ ਦਾ ਮਤਲਬ ਹੁੰਦਾ ਰਾਜਕੁਮਾਰ ਨੂੰ ਬਿਖ ਦੇ ਦੇਣੀ, ਵਿਖ ਦਾ ਮਤਲਬ ਜ਼ਹਿਰ, ਉਹਨੇ ਵਿਖਿਆ ਲਿਖ ਦਿੱਤਾ। ਚਿੱਠੀ ਬੰਦ ਕਰਕੇ ਉਵੇਂ ਜੇਬ 'ਚ ਪਾਤੀ। ਰਾਜਕੁਮਾਰ ਚੰਦਰਹਾਸ ਸੁੱਤਾ ਪਿਆ, ਉਹਨੂੰ ਨਹੀਂ ਪਤਾ। ਤੇ ਰਾਜੇ ਦਾ ਪੁੱਤਰ ਜਦੋਂ ਚਿੱਠੀ ਕੱਢ ਕੇ ਵਜ਼ੀਰ ਦੇ ਪੁੱਤਰ ਮਦਨ ਨੂੰ ਦੇ ਰਿਹਾ, ਮਦਨ ਨੇ ਆਪਣੀ ਭੈਣ ਦਾ ਰਿਸ਼ਤਾ ਚੰਦਰਹਾਸ ਨਾਲ ਕਰਤਾ। ਵਿਖਿਆ ਦੀ ਸ਼ਾਦੀ ਚੰਦਰਹਾਸ ਨਾਲ ਹੋ ਗਈ। ਦੇਖੋ ਕਰਨਾ ਕੀ ਚਾਹਿਆ, ਹੋ ਕੀ ਗਿਆ। ਮੇਰੇ ਕਹਿਣ ਦਾ ਭਾਵ ਇਹ ਹੁੰਦਾ ਵੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਉਦੋਂ ਬਾਣੀ ਪੜ੍ਹਨ ਦੇ ਨਾਲ ਸਾਡੇ ਲੇਖ ਜਿਹੜੇ ਆ ਪੁੱਠੇ ਸਿੱਧੇ ਹੋ ਜਾਂਦੇ ਆ। ਵਜ਼ੀਰ ਨੇ ਚੰਦਰਹਾਸ ਨੂੰ ਮਰਵਾਉਣਾ ਚਾਹਿਆ, ਮਾਰ ਨਹੀਂ ਸਕਿਆ, ਉਲਟਾ ਮਦਨ ਮਰ ਗਿਆ। ਦੇਖੋ ਚੰਦਰਹਾਸ ਨੇ ਈਸ਼ਵਰ ਅੱਗੇ ਅਰਦਾਸ ਕੀਤੀ ਆ ਵੀ ਮਦਨ ਜਿਉਂਦਾ ਹੋ ਜੇ। ਪਰਮਾਤਮਾ ਨੇ ਮੰਨਿਆ ਜਾਂਦਾ, ਉਹਦੀ ਬੇਨਤੀ ਸੁਣ ਕੇ ਉਹਨੂੰ ਜਿਉਂਦਾ ਕੀਤਾ, ਕਿਉਂਕਿ ਈਸ਼ਵਰ ਭਗਤਾਂ ਦੀ ਸੁਣਦਾ, ਸੁਣਦਾ ਹੀ ਨਹੀਂ ਪੂਰੀ ਵੀ ਕਰਦਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਚੰਦਰਹਾਸ ਬਾਰੇ ਲਿਖਿਆ ਹੈ ਗੁਰਮੁਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਜੈਸਾ ਬੀਜੇਗਾ ਬੰਦਿਆ ਤੈਸਾ ਪਾਵੇਂਗਾ, ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ, ਜਿਉ ਜਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਕਰ ਲੂਕੀ ਲੈ ਜਾਰੇ। ਪ੍ਰਭ ਕੋ ਜਨ ਅੰਤਰ ਰਿਦ ਲੋਚੈ, ਪ੍ਰਭ ਜਨ ਕੇ ਸਾਸ ਨਿਹਾਰੇ, ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ, ਜਨ ਪੀਛੈ ਜਗ ਨਿਸਤਾਰੇ। ਜਿਹੜਾ ਬੰਦਾ ਰੱਬ ਦਾ ਨਾਮ ਜਪਦਾ ਉਹਨੂੰ ਮਨ ਇੱਛੇ ਫਲ ਜਿਹੜੇ ਆ ਪ੍ਰਾਪਤ ਹੋ ਜਾਂਦੇ ਆ। ਇੱਥੇ ਇਹ ਕਥਾ ਤੁਸੀਂ ਆਖੋਗੇ ਕਿਉਂ ਕਹੀ ਆ? ਕਿਉਂਕਿ ਇਹਦੇ ਵਿੱਚ ਭਗਤੀ ਦਾ ਦ੍ਰਿਸ਼ਟਾਂਤ ਆ, ਇਹਦੇ ਵਿੱਚ ਰੱਬੀ ਵਿਸ਼ਵਾਸ ਦਾ ਦ੍ਰਿਸ਼ਟਾਂਤ ਆ। ਕਈ ਵਾਰੀ ਅਸੀਂ ਕਹਿ ਦਿੰਦੇ ਜਲ ਦੇ ਨਾਲ ਕੀ ਹੋ ਜਾਏਗਾ। ਸ਼ਰਧਾ ਗਿਆਨ ਦੇ ਨਾਲੋਂ ਬਹੁਤ ਜ਼ਿਆਦਾ ਉੱਚੀ ਅਤੇ ਸੁੱਚੀ ਹੁੰਦੀ ਆ। ਸਾਨੂੰ ਇਹ ਆਪਦੀ ਜ਼ਿੰਦਗੀ ਦੇ ਵਿੱਚ ਸਿੱਖਣਾ ਚਾਹੀਦਾ ਕਿ ਸਤਿਗੁਰੂ ਜੀ ਨੇ, ਮਹਾਂਪੁਰਖਾਂ ਨੇ ਸਾਨੂੰ ਕਿਸ ਪਾਸੇ ਲਾਇਆ ਤੇ ਅਸੀਂ ਕਿਸ ਪਾਸੇ ਜਾ ਰਹੇ ਹਾਂ। ਅੱਜ ਕੀ ਸਾਡੀ ਜ਼ਿੰਦਗੀ ਦਾ ਹਾਲ ਹੋਇਆ ਪਿਆ, ਆਪਾਂ ਨੂੰ ਪਤਾ ਲੱਗਦਾ ਕਿਵੇਂ ਆਪਾਂ ਸਾਡਾ ਜੀਵਨ ਦੱਸਦਾ ਬੰਦੇ ਦੀ। ਭਾਵੇਂ ਅਸੀਂ ਹਾਲ ਕੋਈ ਪੁੱਛਦਾ ਚੜ੍ਹਦੀ ਕਲਾ ਕਹਿੰਦੇ ਹਾਂ ਜੀ, ਪਰ ਵੈਸੇ ਸਾਡਾ ਕੋਈ ਹਾਲ ਨਹੀਂ ਮੰਨਦਾ। ਮਨ ਜਿਹੜਾ ਟੁਕੜੇ ਟੁਕੜੇ ਆਦਮੀ ਹੋ ਕੇ ਜਿਉਂਦਾ ਹੈ, ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਤਾਂ ਸਾਨੂੰ ਥੋੜ੍ਹਾ ਸਮਝਣਾ ਪਵੇਗਾ। ਸਤਿਗੁਰੂ ਮਹਾਰਾਜ ਜੋ ਸਾਨੂੰ ਸਿਖਾਉਂਦੇ ਆ ਕਿ ਇਹ ਇਸ ਤਰ੍ਹਾਂ ਭਾਈ ਮਾਲਾ ਕੋਲ ਰੱਖਣੀ ਪਖੰਡ ਵੀ ਨਹੀਂ ਹੁੰਦਾ। ਸਾਰੇ ਪਖੰਡ ਨਹੀਂ ਕਰਦੇ, ਮਾਲਾ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਵੀ ਰੱਖਦੇ ਰਹੇ। ਗੱਲ ਤਾਂ ਇਹ ਆ ਕਿ ਅਸਲ ਦੇ ਵਿੱਚ ਅਸੀਂ ਇਹ ਚੀਜ਼ਾਂ ਦੀ ਵਰਤੋਂ ਕਿਵੇਂ ਕਰਦੇ ਹਾਂ। ਪਖੰਡ ਵਾਸਤੇ ਨਿਰਮਲ ਭਾਅ ਦੇ ਵਿੱਚ ਆ ਕੇ, ਰੱਬੀ ਪ੍ਰੇਮ ਵਿੱਚ ਆ ਕੇ, ਚੀਜ਼ਾਂ ਉਹੀ ਨੇ, ਪੌੜੀਆਂ ਉਹੀ ਹੁੰਦੀਆਂ ਨੇ। ਇੱਕ ਬੰਦਾ ਉੱਪਰੋਂ ਚੜ੍ਹ ਕੇ ਕੋਠੇ ਤੋਂ ਥੱਲੇ ਆ ਰਿਹਾ, ਇੱਕ ਥੱਲਿਓਂ ਚੜ੍ਹ ਕੇ ਤਾਂਹ ਨੂੰ ਜਾ ਰਿਹਾ।
ਤਾਂ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਸਾਰੇ ਇਹ ਕਰਮਾਂ ਦੇ ਬੀਜ ਹੁੰਦੇ ਆ। ਗੁਣ ਜਿਹੜੇ ਹੁੰਦੇ ਆ ਸਾਨੂੰ ਰੱਬ ਦੇ ਨੇੜੇ ਲੈ ਜਾਂਦੇ ਆ, ਔਗਣ ਜਿਹੜੇ ਹੁੰਦੇ ਆ ਰੱਬ ਤੋਂ ਦੂਰ ਲੈ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਇਹ ਜੋ ਆਪਾਂ ਵਿਚਾਰ ਕਰ ਰਹੇ ਹਾਂ ਭਾਈ, ਇਹਨੂੰ ਤੁਸੀਂ ਜ਼ਰੂਰ ਕਰਕੇ ਦੇਖਣਾ, ਕਿਉਂਕਿ ਕਿਸੇ ਦੀ ਕਈ ਗੱਲ ਚੁੱਭਦੀ ਆ, ਵਾਰ-ਵਾਰ ਦਿਲ ਕਰਦਾ ਬਦਲਾ ਲਈਏ। ਜਦੋਂ ਆਪਾਂ ਚੌਪਈ ਸਾਹਿਬ ਦੇ ਪਾਠ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ, ਉਦੋਂ ਮਨ ਦੇ ਵਿੱਚੋਂ ਜਿਹੜੇ ਫੁਰਨੇ ਹੁੰਦੇ ਆ, ਗਲਤ ਖਿਆਲ ਹੁੰਦੇ ਆ, ਸਾਰੇ ਦੂਰ ਹੋ ਜਾਂਦੇ ਆ, ਨਿਕਲ ਜਾਂਦੇ ਆ ਜੀ ਬਾਹਰ। ਤਾਂ ਸਤਿਗੁਰੂ ਅੱਗੇ ਆਪਾਂ ਬੇਨਤੀ ਕਰਨੀ ਆ, ਹੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਾਡੇ ਔਗਣਾਂ ਦੀ ਸਾਨੂੰ ਭਾਵੇਂ ਪਛਾਣ ਆ, ਦੇਖੋ ਪਤਾ ਹੈ ਮੈਂ ਇੱਥੇ ਗਲਤ ਹਾਂ, ਪਰ ਮੈਥੋਂ ਇਹ ਔਗਣ ਦੂਰ ਨਹੀਂ ਹੁੰਦੇ, ਇਹ ਸਤਿਗੁਰੂ ਜੀ ਤੁਸੀਂ ਹੀ ਇਹ ਦੂਰ ਕਰਨੇ। ਦੇਖੋ ਸੂਝ ਸਮਝ ਤੋਂ ਬਿਨਾਂ, ਜੇ ਬੰਦੇ ਨੂੰ ਸੂਹ ਨਾ ਹੋਵੇ, ਸਮਝ ਨਾ ਹੋਵੇ, ਮੁਸ਼ਕਲਾਂ ਮੁਸੀਬਤਾਂ ਬਣ ਜਾਂਦੀਆਂ ਨੇ। ਤੇ ਅਸੀਂ ਇੱਦਾਂ ਹੀ ਆ, ਅਸੀਂ ਆਪਦੇ ਆਪ ਨੂੰ ਗਿਆਨੀ ਵਿਦਵਾਨ ਸਮਝਦੇ ਹਾਂ ਕਈ ਵਾਰੀ, ਪਰ ਸਾਨੂੰ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਸਾਡੀ ਜ਼ਿੰਦਗੀ ਵਿੱਚ, ਉਹ ਸਤਿਗੁਰ ਤੋਂ ਬਿਨਾਂ ਹੱਲ ਨਹੀਂ ਹੋ ਸਕਦੀਆਂ। ਇਹ ਮੇਰੇ ਗੁਰਦੇਵ ਜੀ ਦੇ ਬਚਨ ਆ ਨਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰਮੁਖ ਪਿਆਰਿਓ, ਕਈ ਵਾਰੀ ਅਸੀਂ ਆਪਦੀ ਗੱਲ 'ਤੇ ਅੜ ਜਾਂਦੇ ਹਾਂ, ਨਹੀਂ ਜੀ ਇੱਦਾਂ ਨਹੀਂ ਹੋ ਸਕਦਾ, ਜਲ ਦੇ ਨਾਲ ਕੋਲ ਰੱਖਣ ਨਾਲ ਕੀ ਹੋ ਜਾਏਗਾ। ਜਿਹੜੇ ਅੜੇ ਰਹਿੰਦੇ ਆ ਨਾ, ਉਹ ਸੱਚ ਨੂੰ ਨਹੀਂ, ਆਪਦੇ ਆਪ ਨੂੰ ਪਿਆਰ ਕਰਦੇ ਹੁੰਦੇ ਆ। ਕਈ ਵਾਰੀ ਅਸੀਂ ਮੰਨਦੇ ਨਹੀਂ, ਤਰਕ ਦਿੱਤਾ ਤਾਂ ਅਕਲ ਦੇ ਨਾਲ ਹੀ ਜਾਂਦਾ ਵਾ, ਪਰ ਅਕਲ ਦਿੱਤੀ ਕਿਹਨੇ ਆ? ਪਰਮੇਸ਼ਰ ਨੇ। ਕਈ ਵਾਰੀ ਅਸੀਂ ਉੱਦਾਂ ਕਰਦੇ ਹਾਂ, ਕਈ ਵਾਰੀ ਬਹਿਸ ਕਰਕੇ ਅਸੀਂ ਬਹਿਸ ਦੇ ਵਿੱਚ ਜਿੱਤ ਤਾਂ ਲੈਂਦੇ ਹਾਂ ਅਤੇ ਪੱਖਪਾਤ ਕਰਦੇ ਹਾਂ, ਬੜੀਆਂ ਗੱਲਾਂ ਕਰਦੇ ਹਾਂ, ਪਰ ਦੋਸਤ ਮਿੱਤਰ ਗਵਾ ਲੈਂਦੇ ਹਾਂ। ਸਾਨੂੰ ਭਾਈ ਇੱਦਾਂ ਨਹੀਂ ਬਣਨੇ ਚਾਹੀਦਾ। ਸਾਨੂੰ ਹਮੇਸ਼ਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਨੇ ਜੋ ਸਾਨੂੰ ਸਿਖਾਇਆ, ਨਿਮਰਤਾ, ਹਲੀਮੀ, ਇਹ ਸਾਡੇ ਵਿੱਚ ਹੋਣੀ ਚਾਹੀਦੀ ਹੈ। ਸਭ ਹੈ ਬ੍ਰਹਮ, ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਐ ਮੇਰੇ ਮਨ, ਚਾਰੇ ਪਾਸੇ ਹੀ ਰੱਬ ਆ, ਰੱਬ ਦੇਖ ਰਿਹਾ, ਜੋ ਬੀਜੇਗਾ ਉਹ ਵੱਢੇਗਾ। ਤਾਂ ਸਾਨੂੰ ਭਾਈ ਇਹੋ ਜਿਹੇ ਜਿਹੜੇ ਗੁਣ ਆ ਜ਼ਿੰਦਗੀ ਵਿੱਚ ਕਮਾਉਣੇ ਚਾਹੀਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਇਹ ਮਹਾਂਪੁਰਖਾਂ ਦੇ ਬੋਲ ਸੀਗੇ, ਆਈ ਹੋਈ ਸੰਗਤ ਨੂੰ ਜੋ ਉਹਨਾਂ ਨੇ ਦ੍ਰਿੜ ਕਰਵਾਏ। ਦੇਖੋ, ਜੇ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹਾਂ ਤਾਂ ਸਾਨੂੰ ਭਾਈ ਸਤਿਗੁਰ ਦੇ ਬਚਨ ਕਮਾਉਣੇ ਪੈਣਗੇ, ਮੰਨਣੇ ਪੈਣਗੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਗੁਰੂ ਮਹਾਰਾਜ ਜੀ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ ਵਿੱਚ ਵਸੇ, ਅਸੀਂ ਵੀ ਚੰਗੇ ਜੀਵਨ ਵਾਲੇ ਬਣ ਜਾਈਏ ਜੀ। ਬਾਬਾ ਨੰਦ ਸਿੰਘ ਜੀ ਐਸੇ ਮਹਾਂਪੁਰਖ ਆ ਜਿਨ੍ਹਾਂ ਨੇ ਬਹੁਤਿਆਂ ਦਾ ਜੀਵਨ ਬਦਲਿਆ।
ਅੱਜ ਤੋਂ ਬਾਅਦ ਜੇ ਤੁਹਾਡੀ ਜ਼ਿੰਦਗੀ ਵਿੱਚ ਕੁਝ ਪਰੇਸ਼ਾਨੀ ਆ, chaupai sahib ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੀ ਏਡੀ ਰਹਿਮਤ ਹੋ ਜਾਵੇਗੀ, ਏਡੀ ਰਹਿਮਤ ਹੋ ਜਾਵੇਗੀ, ਤੁਸੀਂ ਵੇਖਣਾ ਤੁਹਾਡੇ ਘਰ ਵਿੱਚ ਬਰਕਤਾਂ ਤਾਂ ਆਉਣਗੀਆਂ, ਤੁਹਾਡੇ ਮਨ ਦਾ ਸੁਭਾਅ ਵੀ ਬਦਲ ਜਾਵੇਗਾ। ਤੁਸੀਂ ਇਹ ਗੱਲਾਂ ਨੂੰ ਕਰਕੇ ਦੇਖੋ। ਕਈ ਵਾਰੀ ਹੁੰਦਾ ਆਪਾਂ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਹੀਂ ਕਰਦੇ। ਮੈਂ ਆਪ ਜੀ ਨੂੰ ਕਹਿ ਰਿਹਾ, ਕਰਕੇ ਦੇਖੋ, ਇੱਕ ਵਾਰੀ ਕਰਕੇ ਦੇਖੋਗੇ ਤਾਂ ਪਤਾ ਲੱਗੇਗਾ। ਇਹ ਬਾਣੀ ਮਹਾਂਪੁਰਖਾਂ ਕੀ, ਇਹ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸਾਰੀ ਜਿਹੜੀ ਚਿੰਤਾ ਤੁਹਾਡੇ ਅੰਦਰਲੀ ਹੈ ਉਹ ਲਹਿ ਜਾਵੇਗੀ, ਪਰ ਉਹਦੇ ਲਈ ਪਹਿਲਾਂ ਸ਼ਰਧਾ ਮਨ ਵਿੱਚ ਰੱਖ ਕੇ ਇਹ ਬਾਣੀ ਪੜ੍ਹ ਕੇ ਦੇਖਣੀ ਪਵੇਗੀ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ ਹਨ। ਬਾਬਾ ਨੰਦ ਸਿੰਘ ਜੀ ਮਹਾਂਪੁਰਖ ਐਸੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਆ, ਜਿਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ, ਉਹਦੀ ਕਿਸੇ ਹੋਰ ਦਰ ਤੋਂ ਪੂਰੀ ਨਹੀਂ ਪਵੇਗੀ। ਸਿੱਖਾਂ ਦੇ ਘਰੇ ਜਨਮ ਲੈ ਕੇ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਹੋਰ ਪਾਸੇ ਜਾਂਦੇ ਆ, ਉਹ ਖਵਾਰ ਹੀ ਹੋਣਗੇ, ਉਹਨਾਂ ਦਾ ਕੋਈ ਹੱਲ ਨਹੀਂ ਭਾਈ। ਤਾਂ ਸਾਨੂੰ ਇਹ ਰੱਬੀ ਬਾਣੀ ਜਿਹੜੀ ਆ ਪੜ੍ਹਨੀ ਹੀ ਨਹੀਂ ਚਾਹੀਦੀ, ਸਗੋਂ ਅਮਲ ਵੀ ਕਮਾਉਣੇ ਚਾਹੀਦੇ ਆ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਸਰਬੱਤ ਦਾ ਭਲਾ ਦੀ ਅਰਦਾਸ ਕਰਨੀ ਚਾਹੀਦੀ ਆ, ਕਿਉਂਕਿ ਸਾਰਿਆਂ ਦੇ ਭਲੇ ਵਿੱਚ ਹੀ ਆਪਣਾ ਭਲਾ ਹੁੰਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।